ਮੇਰੀ ਸਾਰੀ YouTube family ਨੂੰ ਜੈ ਸ਼੍ਰੀ ਰਾਮ। ਤੇ ਅੱਜ ਅਸੀਂ ਗੱਲ ਕਰਾਂਗੇ ਮਜ਼ਦੂਰਾਂ ਤੇ। ਮੈਂ ਸਾਰੇ ਮਜ਼ਦੂਰ ਆ, ਪਰ ਗੱਲ ਕਰਾਂਗੇ ਕਿ ਮੈਂ ਦੁਕਾਨਦਾਰ ਆ, ਮੈਂ ਡੇਲੀ ਦੇਖਣ ਡਿਆ, ਡੇਲੀ ਮੈਂ ਇੱਕ ਗੱਲ ਗੌਰ ਕਰਨਾ ਵੀ ਜਿਹੜੇ ਮਜ਼ਦੂਰ ਆ, ਦਿਹਾੜੀ ਬੜੀ ਆਂਦੀ, ਸੱਤ ਅੱਠ ਸੌ ਹਜ਼ਾਰ ਰੁਪਇਆ ਦਿਹਾੜੀ ਕਮਾਉਂਦੇ ਆ ਦਿਨ ਦਾ। ਪਰ ਕੀ ਕਰਦੇ ਆ, ਇਹਨਾਂ ਵਿੱਚੋਂ ਇੱਕ ਬੰਦਾ ਖਰਾਬ ਹੁੰਦਾ। ਸਵੇਰੇ ਜਾਂਦੇ ਕੰਮ ਤੇ, ਸ਼ਾਮੀ ਕੰਮ ਤੋਂ ਆਉਂਦੇ ਆ ਤੇ ਚੱਲ ਠੇਕੇ ਤੇ, ਚੱਲ ਸ਼ਰਾਬ 'ਚ, ਸਾਰੇ ਪੈਸੇ ਸ਼ਰਾਬ 'ਚ ਉਡਾਉਂਦੇ ਆ। ਸਾਰੇ ਨਹੀਂ, ਕੁਝ ਬੰਦੇ ਹੁੰਦੇ ਆ, ਸਾਰੇ ਬੰਦੇ ਨਹੀਂ ਹੈਗੇ, ਕੁਝ ਚੰਗੇ ਵੀ ਆ ਵਿੱਚ। ਤੇ ਜਿਹੜੇ ਬੰਦੇ ਕੁਛ ਉਹਨਾਂ ਦੀ ਗੱਲ ਕਰਨ ਡਿਆ ਮੈਂ। ਇਹ ਕੀ ਕਰਦੇ ਆ, ਬੰਦਾ ਇੱਕ ਸ਼ੈਤਾਨ ਆ ਜਿਹੜਾ, ਉਹ ਉਹਨਾਂ ਨੂੰ ਲੈ ਜਾਂਦਾ ਠੇਕੇ ਤੇ, ਚੱਲ ਸਾਰੇ ਪੈਸੇ ਖੁਰਦ ਬੁਰਦ ਕਰ ਦਿੰਦੇ ਆ। ਭਰਾਵੋ, ਪੈਸੇ ਆਪਣੇ ਖੁਰਦ ਬੁਰਦ ਨਾ ਕਰੋ, ਬੜੀ ਮਿਹਨਤ ਦੇ ਪੈਸੇ ਆ। ਜਿੰਨੇ ਪੈਸੇ ਕਮਾਉਂਦੇ ਹੋ, ਓਨੇ ਪੈਸੇ ਆਪਣੇ ਘਰ ਵੀ ਦਿਆ ਕਰੋ। ਘਰ ਘਰ ਸਮਾਨ ਲੈ ਕੇ ਜਾਇਆ ਕਰੋ, ਆਪ ਜੂਸ ਪੀਆ ਕਰੋ ਵੀਹ ਤੀਹ ਪੰਜਾਹ ਰੁਪਏ ਦਾ। ਤੇ ਆਪਣੇ ਸ਼ਰਾਬ ਸ਼ਰੂਬ ਵਾਲੇ ਕੰਮ ਛੱਡੋ, ਆਪਣੇ ਘਰ ਦੇਖੋ, ਦੇਖੋ ਤੁਹਾਡੇ ਗੁਆਂਢੀ ਕਿੱਥੇ ਪੁੱਜ ਗਏ ਆ, ਧਿਆਨ ਰੱਖਿਆ ਕਰੋ ਨਾ। ਤੁਹਾਡੇ ਗੁਆਂਢੀ ਦੇਖੋ, ਗੁਆਂਢੀ ਨੇ ਕਾਰ ਵੀ ਲੈ ਲਈ ਆ, ਮੋਟਰਸਾਈਕਲ ਵੀ ਲੈ ਲਿਆ, ਮਕਾਨ ਵੀ ਲੈ ਲਿਆ, ਜ਼ਮੀਨ ਵੀ ਲੈ ਲਈ ਆ, ਤੇ ਤੁਸੀਂ ਕੀ ਕਰਨ ਦੇ ਹੋ? ਤੁਸੀਂ ਸਮਾਨ ਵੇਚੀ ਜਾਣ ਦੇ ਹੋ, ਕਦੀ ਕੋਈ ਚੀਜ਼ ਵੇਚਤੀ, ਕਦੀ ਕੋਈ ਚੀਜ਼ ਵੇਚਤੀ। ਇਸ ਕਰਕੇ ਇਹ ਤੋਂ ਪਰਹੇਜ਼ ਕਰੋ ਆਪਣਾ। ਜਿੰਨਾ ਕੰਮ ਤੁਸੀਂ ਜ਼ੋਰ ਲਾਉਂਦੇ ਹੋ ਕੰਮ ਤੇ, ਉਨਾ ਜ਼ੋਰ ਦਿਮਾਗ ਤੇ ਵੀ ਲਾਇਆ ਕਰੋ ਆਪਣਾ ਵੀ, ਕਿੱਦਾਂ ਜ਼ਿੰਦਗੀ ਨੂੰ ਹੈਂਡਲ ਕਰਨਾ, ਕਿੱਦਾਂ ਚੱਲਣਾ। ਦੁਨੀਆ ਨਾਲ ਚੱਲੋ, ਦੁਨੀਆ ਦੇ ਪਿੱਛੇ ਗਰੀਬ ਹੋ ਕੇ ਨਾ ਰਹੋ। ਗਰੀਬ ਵਾਲਾ ਥੱਬਾ ਆਪਣੇ ਮਨ ਤੋਂ ਉਤਾਰੋ, ਅਮੀਰ ਹੋ ਕੇ ਚੱਲੋ, ਪੈਸੇ ਆਪਣੇ ਨੂੰ ਸੇਵ ਕਰੋ। ਤੇ ਮੇਰੀ ਤੁਹਾਡੀ ਸਾਰਿਆਂ ਨੂੰ ਰਿਕੁਐਸਟ ਇਹੀ ਆ। ਤੇ ਇੱਕ ਗੱਲ ਹੋਰ, ਮੈਂ ਕਈ ਵਾਰੀ ਮੈਂ ਦੇਖਣਾ, ਮੇਰੇ ਕੋਲ ਬੰਦੇ ਆਉਂਦੇ ਆ ਮਜ਼ਦੂਰ, ਉਹ ਕੀ ਕਰਦੇ ਆ, ਨਾਲ ਉਹਨਾਂ ਦੇ ਬੱਚੇ ਵੀ ਹੁੰਦੇ ਆ ਨਾ, ਬੱਚੇ ਵੀ ਹੁੰਦੇ ਆ, ਉਹ ਆਪੂ ਕੀ ਕਰਨਗੇ, ਹਰ ਚੀਜ਼ ਲੈ ਲੈਣਗੇ, ਸਿਗਰਟ ਵੀ ਲੈਣਗੇ, ਆਪਣੇ ਗੁਟਕੇ ਵੀ ਲੈਣਗੇ, ਤੰਬਾਕੂ ਵੀ ਲੈਣਗੇ, ਸਾਰਾ ਆਪਣਾ ਜੇਬ ਭਰ ਲੈਣਗੇ। ਤੇ ਨਿਆਣਿਆਂ ਨੂੰ ਇੱਕ ਚੀਜ਼, ਨਿਆਣਾ ਮੰਗਿਆ, ਮੈਨੂੰ ਟਾਫੀ ਲੈ ਦੇ, ਪੈਸੇ ਨਹੀਂ ਲੈ ਕੇ ਦੇਣਗੇ। ਇੱਦਾਂ ਬੰਦੇ ਵਿੱਚ ਹੈਗੇ, ਪੱਕੀ ਗੱਲ ਕਰਨ ਡਿਆ, ਇੱਦਾਂ ਬੰਦੇ ਵੀ ਹੈਗੇ ਆ। ਜਿਸਲੇ ਇਹ ਭਾਣਾ ਵਰਤਦਾ, ਮੇਰਾ ਦਿਲ ਦੁਖਦਾ, ਪਰ ਮੈਂ ਬੱਚੇ ਨੂੰ ਚੀਜ਼ ਨਹੀਂ ਦੇ ਸਕਦਾ, ਕਿਉਂਕਿ ਮੈਂ ਕਿਸੇ ਦੇ ਖਿਲਾਫ ਨਹੀਂ ਜਾ ਸਕਦਾ ਮਾਂ ਪਿਓ ਦੇ। ਕਹਿਣ ਦਾ ਭਾਵ ਇੱਦਾਂ ਨਾ ਕੰਮ ਕਰਿਆ ਕਰੋ ਯਾਰ, ਜਿਹੜੇ ਤੁਸੀਂ ਇੰਨੇ ਪੈਸੇ ਖਰਚਦੇ ਹੋ, ਉਹ ਆਪਣੇ ਘਰ ਵਿੱਚ ਬੱਚਿਆਂ ਨੂੰ ਦਿਓ ਤੇ ਸੁੱਖ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਿਤਾਓ। ਇਹ ਆਪਣਾ ਜ਼ਿੰਦਗੀ ਤੁਹਾਡੀ ਬੜੀ ਔਖੀ ਮਿਲਣੀ ਹੈ, ਖੁਰਦ ਬੁਰਦ ਨਾ ਕਰੋ ਇਹਨੂੰ। ਮੇਰਾ ਕਹਿਣ ਦਾ ਭਾਵ ਇਹੀ ਹੈ, ਮੈਂ ਬਾਰ ਬਾਰ ਇਹ ਸਮਝਾ ਰਿਹਾ, ਭਰਾਵੋ, ਆਪਣਾ ਘਰ ਚਲਾਓ, ਲੋਕਾਂ ਨੂੰ ਨਾ ਦੇਖੋ। ਦੇਖੋ ਵੀ ਲੋਕਾਂ ਦੀ ਰੀਸ ਕਰਿਆ ਕਰੋ ਜਿਹੜੇ ਗਾਂਹ ਲੰਘਦੇ ਆ। ਪੈਸੇ ਕਮਾਓ, ਪੈਸੇ ਨੂੰ ਸੇਵ ਕਰਨਾ ਵੀ ਜਾਣੋ। ਤੇ ਇਹ ਜਿਹੜੇ ਜਿੰਨੇ ਕਮਾ ਲਏ ਓਨੇ ਡਾਹ ਲਏ, ਇਹ ਕੰਮ ਬੰਦ ਕਰੋ ਫਟਾਫਟ। ਦੁਨੀਆ ਦੀ ਰੇਸ ਵਿੱਚ ਹਿੱਸਾ ਲਵੋ, ਉਹਦੇ ਵਿੱਚ ਸ਼ਾਮਲ ਹੋਵੋ। ਆਪਣਾ ਪੂਰਾ ਜੋਸ਼ ਰੱਖੋ ਵੀ ਇਹ ਬੰਦਾ ਗਾਂਹ ਹੋ ਗਿਆ, ਮੈਂ ਵੀ ਗਾਂਹ ਜਾਣਾ। ਤੁਸੀਂ ਗਾਂਹ ਜਾ ਸਕਦੇ ਹੋ। ਬਸ ਇੱਕ ਜਿਹੜੇ ਬੁਰੇ ਆਦਤਾਂ ਇਹ ਛੱਡੋ ਜਿਹੜੀਆਂ, ਇਹ ਖਾ ਲਿਆ, ਪੀ ਲਿਆ, ਆਪਣਾ ਮੌਜ ਮਨਾ ਲਈ, ਸ਼ਾਮੀ ਸਵੇਰੇ ਹਜ਼ਾਰ ਰੁਪਇਆ ਕਮਾ ਲਿਆ, ਸ਼ਾਮੀ ਉਡਾ ਤਾ, ਕੀ ਫਾਇਦਾ ਉਹਦਾ ਕੰਮ ਪੈਸੇ ਕਮਾਉਣ ਦਾ? ਨਾ ਪੈਸੇ ਕਮਾਓ, ਘਰ ਰਵੋ। ਪੈਸੇ ਕਮਾਣੇ ਆ, ਘਰ ਵਾਲੀ ਨੂੰ ਵੀ ਪੈਸੇ ਦਿਓ, ਸਭ ਕੁਛ ਦੇਖੋ, ਘਰ ਬਾਹਰ ਸਭ ਹਰ ਚੀਜ਼ ਦੇਖ ਕੇ ਚੱਲੋ, ਆਪਣਾ ਚੁਕੰਨੇ ਹੋ ਚਲੋ, ਜ਼ਿੰਦਗੀ ਚੁਕੰਨੇ ਕੱਟੋ ਕੱਟੋ। ਇੱਦਾਂ ਖੁਰਦ ਬੁਰਦ ਨਾ ਕਰੋ। ਸਾਰਿਆਂ ਨੂੰ ਮੇਰੀ ਇੱਕ ਹੀ ਸਲਾਹ ਹੀ ਬਸ, ਇਹ ਮੇਰੀ ਵੀਡੀਓ ਨੂੰ ਧਰੋ ਕੇ ਦੇਖੋ ਜਰਾ, ਧਰੋ ਕੇ ਸੁਣੋ, ਤੇ ਤੁਹਾਡੀ ਥੋੜ੍ਹੀ ਹੋਸ਼ ਆਏਗੀ ਜ਼ਿੰਦਗੀ ਦੀ। ਜੈ ਸ਼੍ਰੀ ਰਾਮ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਕਮੈਂਟ ਵੀ ਯਾਰ ਕਰ ਦਿਆ ਕਰੋ ਥੋੜ੍ਹਾ। ਜੈ ਸ਼੍ਰੀ ਰਾਮ, ਮਹਾਦੇਵ।